ਕਸਬਾ ਫਤਿਹਗੜ ਚੂੜੀਆਂ ਦੀ ਦਾਣਾ ਮੰਡੀ ਵਿਖੇ ਗਣਤੰਤਰ ਦਿਵਸ ਪੂਰੇ ਉਤਸ਼ਾਹ ਨਾਲ ਮਨਾਇਆ। ਸਭ ਤੋਂ ਪਹਿਲਾਂ ਐਸਡੀਐਮ ਸਰਦਾਰ ਬੇਅੰਤ ਸਿੰਘ ਵੱਲੋਂ ਰਾਸ਼ਟਰੀ ਝੰਡਾ ਚੜਾਇਆ ਗਿਆ। ਪੁਲਿਸ ਟੁਕੜੀ ਵੱਲੋਂ ਰਾਸ਼ਟਰੀ ਝੰਡੇ ਨੂੰ ਸਲਾਮੀ ਦਿੱਤੀ ਗਈ ਤੇ ਰਾਸ਼ਟਰੀ ਗੀਤ ਗਾਇਆ ਗਿਆ। ਸਕੂਲਾਂ ਦੇ ਵਿਦਿਆਰਥੀਆਂ ਨੇ ਆਜ਼ਾਦੀ ਦੇ ਘੁਲਾਟੀਆਂ ਨੂੰ ਸਮਰਪਿਤ ਦੇਸ਼ ਭਗਤੀ ਦੀਆਂ ਸਕਿਟਾਂ ਪੇਸ਼ ਕਰ ਖੂਬ ਵਾਹ-ਵਾਹ ਲੁੱਟੀ। ਐਸਡੀਐਮ ਵੱਲੋਂ ਪਹੁੰਚੀਆਂ ਅਹਿਮ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਆਓ ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਐਸਡੀਐਮ ਸਰਦਾਰ ਬੇਅੰਤ ਸਿੰਘ ਸਿੱਧੂ ਨੇ।
ਸਾਹਿਬ ਉਹਨਾਂ ਦਾ welcome ਕਰ ਰਹੇ ਨੇ ਅੱਜ ਦੇ ਗਣਤੰਤਰ ਦਿਵਸ ਸਮਾਰੋਹ ਵਿੱਚ ਪਹੁੰਚਣ ਤੇ। ਉਹਨਾਂ ਦੇ ਨਾਲ ਸਤਿਕਾਰਯੋਗ ਡੀਐਸ ਵੱਲੋਂ, ਨਾਇਬ ਤਹਿਸੀਲਦਾਰ ਸਾਹਿਬ ਵੱਲੋਂ ਔਰ ਹੋਰ ਬਾਕੀ ਐਸਡੀਐਮ ਐਡਮਿਨਿਸਟ੍ਰੇਸ਼ਨ ਵੱਲੋਂ ਬੇਅੰਤ ਸਿੰਘ ਜੀ ਸਿੱਧੂ।
ਜਨ ਗਣ ਮਨ ਅਧਿਨਾਇਕ ਜਯ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਵਿੰਧ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗ ਮੇ ਜਾਗੇ ਮਾਗੇ ਗਾਹੇ ਤਵ ਜਨ ਜੈ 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 ਹੇ।
ਅਪ੍ਰੈਲ ਉੱਨੀ ਸੌ ਅਠਤਾਲੀ ਦੇ ਵਿੱਚ, ਉੱਨੀ ਸੌ ਅਠਤਾਲੀ ਦੇ ਵਿੱਚ ਕੀਤੀ ਗਈ ਟ੍ਰੇਨ ਇੱਕ ਮੋਟੀਵੇਟਡ ਫੋਰਸ ਤਿਆਰ ਕਰਨ ਵਾਸਤੇ। ਇਸ ਤੋਂ ਪਿੱਛੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀਆਂ ਵਿਦਿਆਰਥਣਾਂ ਜਸ਼ਨਪ੍ਰੀਤ ਕੌਰ ਦੀ ਅਗਵਾਈ ਦੇ ਵਿੱਚ ਤਿਰੰਗੇ ਨੂੰ ਸਲਾਮੀ ਦਿੰਦੀਆਂ ਹੋਈਆਂ। ਸੋ ਬੜੀ ਮਿਹਨਤ ਨਾਲ ਬੱਚੀਆਂ ਨੇ ਇਹ ਤਿਆਰ ਕੀਤੀ ਆਈਟਮ। ਸੋ ਐਨਸੀਸੀ ਦੇ ਬੱਚੇ ਅਮਰਵੀਰ ਦੀ ਅਗਵਾਈ ਦੇ ਵਿੱਚ, ਜਸ਼ਨਪ੍ਰੀਤ ਬੱਚੀ ਦੀ ਅਗਵਾਈ ਦੇ ਵਿੱਚ ਤਿਰੰਗੇ ਨੂੰ ਸਲਾਮੀ ਦਿੰਦੇ ਹੋਏ। ਉਸ ਤੋਂ ਬਾਅਦ ਬੱਚੀ ਖੁਸ਼ਪ੍ਰੀਤ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ, ਔਰ ਉਹਨਾਂ ਦੀ ਬੈਂਡ ਨੇ ਤਿਰੰਗੇ ਨੂੰ ਸਲਾਮੀ ਦਿੰਦੇ ਹੋਏ ਇੱਕ ਦੋ ਮਿੰਟ ਵਾਸਤੇ ਇਹ ਬੈਂਡ ਟੀਮ ਜਿਹੜੀ ਹੈ ਇਹ ਪਰਫਾਰਮੈਂਸ।
ਮੈਂ ਆਪ ਸਭ ਨੂੰ ਹਾਰਦਿਕ ਵਧਾਈ ਦਿੰਦਾ ਹਾਂ। ਅੱਜ ਅਸੀਂ ਸਾਰੇ ਗਣਤੰਤਰ ਦਿਵਸ ਦੇ ਸ਼ੁਭ ਅਵਸਰ ਤੇ ਇਕੱਠੇ ਹੋਏ ਹਾਂ। ਇਸ ਮੌਕੇ ਮੈਂ ਸਭ ਤੋਂ ਪਹਿਲਾਂ ਉਹਨਾਂ ਸਾਰੇ ਪੰਜਾਬੀ ਘੁਲਾਟੀਆਂ ਨੂੰ ਨਮਨ ਕਰਦਾ ਹਾਂ, ਜਿਨ੍ਹਾਂ ਸਦਕਾ ਸਾਨੂੰ ਇਹ ਦਿਨ ਦੇਖਣ ਦਾ ਸੁਭਾਗ ਪ੍ਰਾਪਤ ਹੋਇਆ। ਛੱਬੀ ਜਨਵਰੀ ਉੱਨੀ ਸੌ ਪੰਜਾਹ ਭਾਰਤ ਨੂੰ ਪ੍ਰਭੂਸੱਤਾ ਸੰਪੰਨ ਜਮਹੂਰੀ ਗਣਰਾਜ ਐਲਾਨਿਆ ਗਿਆ ਸੀ।
ਇਸ ਦਿਨ ਪੂਰਾ ਦੇਸ਼ ਨਿਆਂ ਤੇ ਸਮਾਨਤਾ ਦੀ ਵਿਚਾਰਧਾਰਾ ਉੱਤੇ ਆਧਾਰਿਤ ਆਜ਼ਾਦ ਭਾਰਤ ਗਣਤੰਤਰ ਦੀ ਸਥਾਪਨਾ ਦਾ ਜਸ਼ਨ ਮਨਾਉਂਦਾ ਹੈ। ਗਣਤੰਤਰ ਦਿਵਸ ਸਾਡਾ ਕੌਮੀ ਤਿਉਹਾਰ ਹੈ ਅਤੇ ਇਸ ਦਿਨ ਦੇਸ਼ ਦਾ ਆਪਣਾ ਸੰਵਿਧਾਨ ਲਾਗੂ ਹੋਇਆ ਸੀ। ਭਾਰਤ ਦੇ ਸੰਵਿਧਾਨ ਨੂੰ ਤਿਆਰ ਹੋਣ ਵਿੱਚ ਦੋ ਸਾਲ ਗਿਆਰਾਂ ਮਹੀਨੇ ਅਤੇ ਅਠਾਰਾਂ ਦਿਨ ਦਾ ਸਮਾਂ ਲੱਗਿਆ। ਦੇਸ਼ ਦਾ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਦਕਰ ਦੀ ਪ੍ਰਧਾਨਗੀ ਹੇਠ ਤਿੰਨ ਸੌ ਉਨਾਨਵੇਂ ਮੈਂਬਰਾਂ ਵੱਲੋਂ ਤਿਆਰ ਕੀਤਾ ਗਿਆ। ਵਿਸ਼ੇਸ਼ਤਾ ਹੈ।
ਸਰ, ਅੱਜ ਪਝੱਤਰਵੀਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਫਤਿਹਗੜ੍ਹ ਚੂੜੀਆਂ 'ਚ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਅੱਜ ਪ੍ਰੋਗਰਾਮ ਅਸੀਂ ਸਾਰੇ ਆਫੀਸਰ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਅਸੀਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਛੱਬੀ ਜਨਵਰੀ ਅੱਜ ਇੱਥੇ ਸੈਲੀਬ੍ਰੇਟ ਫਤਿਹਗੜ੍ਹ ਚੂੜੀਆਂ ਕੀਤਾ ਮੰਡੀ ਵਿੱਚ, ਇਹ ਬਹੁਤ ਹੀ ਵਧੀਆ ਫੰਕਸ਼ਨ ਰਿਹਾ। ਬਹੁਤ ਹੀ ਬੱਚਿਆਂ ਨੇ ਬੜੇ ਵਧੀਆ ਪ੍ਰੋਗਰਾਮ ਇਹਦੇ ਵਿੱਚ ਪੇਸ਼ ਕੀਤੇ ਤੇ ਨਾਲ ਹੀ ਮਤਲਬ ਕਿ ਜਿਹੜੀ ਪੁਲਿਸ ਵੱਲੋਂ ਹੋਰ ਸਲਾਮੀ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਸਲਾਮੀ ਵਾਲਾ ਪ੍ਰੋਗਰਾਮ ਕੀਤਾ ਤੇ ਮੈਂ ਇਹ ਇਸ ਪ੍ਰੋਗਰਾਮ ਤੋਂ ਬਹੁਤ ਖੁਸ਼ ਹਾਂ ਕਿ ਮਤਲਬ ਕਿ ਅੱਗੇ ਤੋਂ ਵੀ ਇਹ ਜਿਹੜਾ ਇਹ ਪ੍ਰੋਗਰਾਮ ਹੈ, ਇਹ ਤੋਂ ਵੀ ਵਧੀਆ ਕ- ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਦਰਾਂ ਅਗਸਤ ਦਾ ਪ੍ਰੋਗਰਾਮ ਇਹ ਤੋਂ ਵੀ ਵਧੀਆ ਅਸੀਂ ਕਰ ਸਕੀਏ। ਧੰਨਵਾਦ।
ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਸ਼ਹਿਰ ਵਾਸੀਆਂ ਨੂੰ, ਸਬ ਡਿਵੀਜ਼ਨ ਵਾਸੀਆਂ ਨੂੰ?
ਸੰਦੇਸ਼ ਸਬ ਡਿਵੀਜ਼ਨ ਨੂੰ ਅਸੀਂ ਇਹੀ ਅ, ਦੇਣਾ ਚਾਹੁੰਦੇ ਹਾਂ ਕਿ ਸਾਰੇ ਅਸੀਂ ਆਪਸੀ ਭਾਈਚਾਰਾ, ਜਿਵੇਂ ਸਾਨੂੰ ਸੰਵਿਧਾਨ ਦੇ ਵਿੱਚ ਗਾਈਡੈਂਸ ਮਿਲੀ ਹੈ, ਉਹਨਾਂ ਦੀ ਸ- ਸਾਨੂੰ ਇਨਬਿਲਟ ਪਾਲਣਾ ਕਰਨੀ ਚਾਹੀਦੀ ਹੈ ਤੇ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਸਮਾਜ ਨੂੰ। ਹਾਂ, ਹੋਰ।
ਪੰਕਜ ਪਾਂਦੀ, Divya Punjab Tv, ਫਤਿਹਗੜ੍ਹ ਚੂੜੀਆਂ।